ਜੋ ਆਪਾਂ 31 ਤਰੀਕ ਦਾ ਸਾਰੇ ਪੰਜਾਬ ਦੇ ਵਿੱਚ ਮੰਤਰੀਆਂ ਦੇ ਤੇ ਐਮਐਲਏਆਂ ਦੇ ਘਰਾਂ ਮੂਹਰੇ ਧਰਨੇ ਕਰਨ ਦਾ ਪ੍ਰੋਗਰਾਮ ਉਲੀਕਿਆ ਸੀ, ਉਹਦੇ ਵਿੱਚ ਧਰਮਕੋਟ ਦੇ ਵਿੱਚ ਆਪਣੇ ਕੁਝ ਕਹਾ ਸੁਣੀ ਹੋਈ ਸੀ ਬੰਦਿਆਂ ਦੇ ਵਿੱਚ, ਆਪਸੀ ਟਕਰਾਅ ਵੀ ਆਇਆ ਸੀ। ਸੋ ਉਹਦੇ ਤੇ ਅੱਜ ਆਪਣੇ ਐਮਐਲਏ ਸਾਹਿਬ ਲਾਡੀ ਢੋਸ ਸਾਹਿਬ ਉਹ ਆਏ ਆ, ਕਿਸਾਨ ਜਥੇਬੰਦੀਆਂ ਵਾਲੇ ਆ, ਤੇ ਗੱਲਬਾਤ ਕੀਤੀ ਆ। ਤੇ ਢੋਸ ਸਾਹਿਬ ਨੇ ਬਹੁਤ ਹੀ ਮਤਲਬ ਖੁੱਲ੍ਹ ਕੇ, ਜਿਵੇਂ ਐ ਨਹੀਂਗਾ ਵੀ ਇੱਕ ਐਮਐਲਏ ਤੌਰ ਤੇ, ਖੁੱਲ੍ਹ ਕੇ ਇਹਨਾਂ ਨੇ ਜੋ ਵੀ ਉਸ ਦਿਨ ਘਟਨਾ ਹੋਈ ਆ ਉਹਦੇ ਤੇ ਖੇਦ ਵੀ ਪ੍ਰਗਟ ਕੀਤਾ ਵਾ। ਤੇ ਹੁਣ ਬਾਕੀ ਗੱਲ ਢੋਸ ਸਾਹਿਬ ਆਪ ਕਹਿਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ 31 ਤਰੀਕ ਨੂੰ ਜਿਹੜੇ ਆਪਣੇ ਰੋਸ ਪ੍ਰਦਰਸ਼ਨ ਸੀ, ਉਹਦੇ ਵਿੱਚ ਸਾਡੇ ਜਿਹੜੇ ਮੇਰੇ ਘਰ ਦੇ ਅੱਗੇ ਲੱਗਾ ਸੀਗਾ, ਉਹਦੇ ਵਿੱਚ ਕੁਝ ਕਿਸਾਨ ਜਥੇਬੰਦੀਆਂ ਤੇ ਜਿਹੜੇ ਸਾਡੇ ਵਰਕਰਾਂ ਦੇ ਵਿੱਚ ਜਿਹੜਾ ਤਕਰਾਰ ਹੋਇਆ ਸੀਗਾ, ਸੋ ਉਹ ਬੜੀ ਗਲਤ ਗੱਲ ਹੋਈ ਆ। ਤੇ ਮੈਂ ਹੁਣ ਵੀ ਯਕੀਨ ਦਿਵਾਉਣਾ ਤੇ ਮੈਂ ਕੱਲ੍ਹ ਆਪਦੀ ਵੀਡੀਓ ਦੇ ਵਿੱਚ ਵੀ ਕਿਹਾ ਸੀਗਾ ਕਿ ਮੈਂ ਹਮੇਸ਼ਾ ਕਿਸਾਨ ਭਰਾਵਾਂ ਦੇ ਨਾਲ ਆ। ਇਹ ਸਾਡਾ ਆਪਦਾ ਪਰਿਵਾਰ ਹੈ, ਅਸੀਂ ਇਹਨਾਂ ਦੇ ਬਿਨਾਂ ਕੁਝ ਨਹੀਂ, ਇਹ ਸਾਡੇ ਬਿਨਾਂ ਕੁਝ ਨਹੀਂ। ਸੋ ਸਾਡੇ ਘਰ ਦੇ ਦਰਵਾਜ਼ੇ ਹਮੇਸ਼ਾ ਇਹਨਾਂ ਲਈ ਖੁੱਲ੍ਹੇ ਨੇ। ਸੋ ਅਸੀਂ ਇਹ ਸਾਰੇ, ਕੋਈ ਮੇਰਾ ਚਾਚਾ, ਕੋਈ ਮੇਰਾ ਤਾਇਆ, ਸਾਰਾ ਆਪਦਾ ਅਸੀਂ ਇੱਕ ਪਰਿਵਾਰ ਆ। ਕੋਈ ਅੱਜ ਦੇ ਨਹੀਂ ਵਿਚਰਦੇ, ਸ਼ੁਰੂ ਤੋਂ ਅਸੀਂ ਇੱਕ ਇਕੱਠੇ ਜਾਣੀ ਕਿ ਪਰਿਵਾਰ ਦੀ ਤਰ੍ਹਾਂ ਵਿਚਰਦੇ ਆ। ਸੋ ਸਾਡੇ ਵਿੱਚ ਕੋਈ ਵੀ ਮਤਭੇਦ ਇਹੋ ਜਿਹਾ ਨਹੀਂ ਹੈਗਾ। ਸੋ ਸਾਰੇ ਮੇਰੇ ਸਤਿਕਾਰਯੋਗ ਨੇ, ਜਿੰਨੇ ਪ੍ਰਧਾਨ ਸਾਹਿਬ ਨੇ, ਜਿੰਨੇ ਜਥੇਬੰਦੀਆਂ, ਇੱਕ ਨਹੀਂ ਹੋਰ ਵੀ ਜਿੰਨੇ ਜਥੇਬੰਦੀਆਂ ਨੇ, ਸਾਰੀਆਂ ਮੇਰੇ ਸਤਿਕਾਰਯੋਗ ਨੇ। ਸੋ ਜੋ ਵੀ ਕੋਈ ਗੱਲਬਾਤ ਕੋਈ ਕਹਾ ਸੁਣੀ ਹੋਈ ਆ, ਉਹਦੇ ਲਈ ਜੋ ਵੀ ਕੁਝ ਹੋਇਆ, ਮੈਂ ਉਹਦੇ ਲਈ ਤੁਹਾਨੂੰ ਇਹੀ ਸਾਨੂੰ ਅਪੀਲ ਕਰਦਾ ਕਿ ਉਹ ਸਾਰੀਆਂ ਚੀਜ਼ਾਂ ਭੁਲਾ ਕੇ ਆਪਾਂ ਫੇਰ ਦੁਬਾਰਾ ਇਕੱਠੇ ਹੋਈਏ, ਫੇਰ ਆਪਾਂ ਦੁਬਾਰਾ ਜਿਵੇਂ ਅੱਗੇ ਭਰਾਵਾਂ ਵਾਂਗੂ ਰਹਿੰਦੇ ਸੀਗੇ, ਉਸੇ ਤਰ੍ਹਾਂ ਇਸ ਹਲਕੇ ਦਾ ਜਿਹੜਾ ਮੇਲ ਜੋਲ ਆ ਉਸੇ ਤਰ੍ਹਾਂ ਆਪਣਾ ਬਰਕਰਾਰ ਰਵੇ। ਮੈਂ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਜਿਹੜੀ ਮੇਰੀ ਅਪੀਲ ਹੈ, ਜਿਹੜੀ ਕੱਲ੍ਹ ਅਪੀਲ ਕੀਤੀ ਸੀ, ਉਹਦੇ ਇਹਨਾਂ ਨੇ ਵੱਡਾ ਦਿਲ ਕਰਕੇ ਜਿਹੜੀ ਉਹ ਮੇਰੀ ਜਿਹੜੀ ਅਪੀਲ ਆ ਉਹ ਪ੍ਰਵਾਨ ਕੀਤੀ ਹੈ ਤੇ ਅੱਜ ਸਾਰੇ ਅਸੀਂ ਇੱਥੇ ਇਕੱਠੇ ਹੋਏ ਆ। ਤੇ ਮੈਨੂੰ ਲੱਗਦਾ ਕਿ ਇਹ ਜਿਹੜਾ ਕੱਲ੍ਹ ਦਾ ਪ੍ਰੋਗਰਾਮ ਹੈ ਇਹਨਾਂ ਦਾ, 11 ਤਰੀਕ ਦਾ ਸੀ ਜਿਹੜਾ, ਪਰਸੋਂ।
11 ਤਰੀਕ ਦਾ ਜੀ।
ਜਿਹੜਾ 11 ਤਰੀਕ ਦਾ ਪ੍ਰੋਗਰਾਮ ਸੀਗਾ, ਉਹ ਇਹਨਾਂ ਨੇ ਸ਼ਾਇਦ ਇੱਥੇ ਹੀ ਸਮਾਪਤ ਕਰਨ ਲੱਗੇ ਆ। ਸੋ ਮੈਂ ਧੰਨਵਾਦੀ ਹਾਂ ਇਹਨਾਂ ਸਾਰਿਆਂ ਦਾ ਕਿ ਇਹਨਾਂ ਨੇ ਜਿਹੜਾ ਉਹ ਪ੍ਰੋਗਰਾਮ ਆ ਜਿਹੜਾ ਇਹਨਾਂ ਨੇ ਜਿਹੜਾ ਉਹ ਵਾਪਸ ਲਿਆ।
ਬੋਲੇ ਸੋ ਨਿਹਾਲ।
ਦੋਸਤੋ, ਅੱਜ ਗੱਲਬਾਤ ਹੋਈ ਆ 11 ਤਰੀਕ ਦੇ ਪ੍ਰੋਗਰਾਮ ਬਾਰੇ। ਵੈਸੇ ਤਾਂ ਮਸਲਾ ਤਾਂ ਨਿਬੜ ਗਿਆ ਵਾ, ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਬੰਦਾ ਜਦੋਂ ਦਿਲੋਂ ਕਰ ਲੈਂਦਾ ਵਾ, ਉੱਤੋਂ ਉੱਤੋਂ ਭਲਾ ਕੋਈ ਬੰਦਾ ਕੁਛ ਕਹਿੰਦਾ ਰਵੇ, ਜਦੋਂ ਦਿਲੋਂ ਅੰਦਰੋਂ ਆਪਾਂ ਨਿਬੇੜਨਾ ਹੋਵੇ ਜਾਂ ਅੰਦਰੋਂ ਮੰਨਣਾ ਹੋਵੇ ਵੀ ਯਾਰ ਜੋ ਵੀ ਹੋਇਆ ਗਲਤ ਹੋਇਆ, ਚਲੋ ਉਹ ਅੱਜ ਹੋ ਗਿਆ ਵਾ, ਦਿਲੋਂ ਹੋ ਗਿਆ ਵਾ। ਸੋ ਅਸੀਂ ਛੇਤੀ ਫੋਰਮ ਦੀ ਮੀਟਿੰਗ ਕਰਕੇ ਤੇ 11 ਤਰੀਕ ਵਾਲੇ ਪ੍ਰੋਗਰਾਮ ਬਾਰੇ ਐਲਾਨ ਕਰਾਂਗੇ। ਧੰਨਵਾਦ।
ਜਦੋਂ ਗੱਲ ਜੀ ਨਹੀਂ ਕਰਦਾ।
ਪੋਸਟ ਹੋ ਗਿਆ ਯਾਰ।